ਹਾਂਜੀ, ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੇ ਸਾਡੇ ਪਿੰਡ ਦਾ ਅੱਜ ਤੁਹਾਨੂੰ ਦਿਖਾ ਰਹੇ ਹਾਂ ਜੀ ਅਸੀਂ ਮੇਲਾ, ਤੇ ਇੱਥੇ ਬਾਬਾ ਜੋਗੀ ਪੀਰ ਦੀ ਨਿਕਲਦੀ ਹੈ ਮਿੱਟੀ।
ਹਾਂਜੀ। ਸੱਤ ਗੇੜੇ ਕੱਢੇ ਨੇ ਮੈਂ ਵੀ।
ਤੇ ਪਿੰਡ ਦੇ ਵਿੱਚ ਸੁੱਖਾਂ ਵਾਰਾਂ ਹੁੰਦੀਆਂ ਨੇ ਪੂਰੀਆਂ, ਜਿਵੇਂ ਕਿਸੇ ਦੇ ਘਰ ਕੋਈ ਮੁੰਡਾ ਹੋਇਆ ਜਾਂ ਫਿਰ ਕਿਸੇ ਮੁੰਡੇ ਦਾ ਵਿਆਹ ਹੋਇਆ, ਮੰਗਣਾ ਹੋਇਆ, ਕੋਈ ਬਾਹਰਲੇ ਦੇਸ਼ ਗਿਆ ਬੱਚਾ, ਤੇ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਸੁੱਖ ਵਾਰ ਸਾਰੀਆਂ ਪੂਰੀਆਂ ਹੁੰਦੀਆਂ ਨੇ। ਤੇ ਇੱਥੇ ਭੇਲੀਆਂ ਚੜ੍ਹਦੀਆਂ ਨੇ, ਮਤਲਬ ਕਿ ਗੁੜ ਦੀ ਭੇਲੀ ਹੁੰਦੀ ਹੈ, ਨਾਲ ਉਹਦੇ ਪਤਾਸੇ ਤੇ ਕੁਛ ਮਤਲਬ ਆਪਣਾ ਲੱਡੂ ਹੁੰਦੇ ਨੇ। ਕੋਈ ਕਿੰਨੇ ਲੈ ਜਾਂਦਾ, ਕੋਈ ਕਿੰਨੇ ਲੈ ਜਾਂਦਾ, ਮਤਲਬ ਕਿ ਚਾਰ ਪੰਜ ਡੱਬੇ ਕਰ ਲੈਂਦੇ ਨੇ। ਇਸ ਤਰ੍ਹਾਂ ਫਿਰ ਉਹ ਸਾਰੇ ਆਪਣੇ ਸਰੀਕਾ ਕਬੀਲਾ ਹੁੰਦਾ ਜਿਹੜਾ, ਸਾਰੇ ਇਕੱਠੇ ਹੋ ਕੇ ਜਾਂਦੇ ਨੇ। ਚਾਚੇ ਤਾਇਆਂ ਦੇ ਸਾਰਾ, ਵੈਸੇ ਤਾਂ ਪੂਰਾ ਹੀ ਪਿੰਡ ਹੁੰਦਾ, ਆਪੋ ਆਪਣੇ ਮਤਲਬ ਜਿਹੜੇ ਨੇੜੇ ਦੇ ਨਜ਼ਦੀਕ ਹੁੰਦੇ ਨੇ, ਸਾਰੇ ਆਪਣੇ ਆਂਢੀ ਗੁਆਂਢੀ ਸਾਰੇ ਇਕੱਠੇ ਹੋ ਕੇ ਜਾਂਦੇ ਨੇ ਤੇ ਉੱਥੇ ਭੇਲੀ ਵੰਡੀ ਜਾਂਦੀ ਹੈ। ਸਾਰੀਆਂ ਨੂੰਹਾਂ ਧੀਆਂ ਸਭ ਇਕੱਠੀਆਂ ਹੋ ਕੇ ਜਾਂਦੀਆਂ ਨੇ। ਜੇ ਕਿਸੇ ਦੇ ਘਰ ਕੋਈ ਨਵੀਂ ਮੱਝ ਸੂੰਦੀ ਹੈ ਤਾਂ ਉਸਦਾ ਦੁੱਧ ਪਹਿਲਾਂ ਇੱਥੇ ਚਾੜ੍ਹਿਆ ਜਾਂਦਾ ਅਤੇ ਨਾਲ ਆਪਣਾ ਉਹਦਾ ਜਿਹੜਾ ਪਹਿਲਾ ਪਹਿਲੀ ਵਾਰ ਉਹਦਾ ਦੁੱਧ ਰਿੜਕਦੇ ਨੇ, ਉਹ ਘਿਓ ਵੀ ਇੱਥੇ ਲਿਆ ਕੇ ਉਹਦੀ ਜੋਤ ਜਗਾਈ ਜਾਂਦੀ ਹੈ।
ਚਾਲੂ ਆ ਹੁਣ?
ਇਸ ਤਰ੍ਹਾਂ ਸਾਡੇ ਪਿੰਡ ਦੇ ਵਿੱਚ ਜੋਗੀ ਪੀਰ ਮੇ ਜੋਗੀ ਪੀਰ ਦਾ ਮੇਲਾ ਲੱਗਦਾ। ਅਤੇ ਜਿਹੜੀ ਅੱਜ ਭੇਲੀ ਵੰਡੀ ਗਈ ਹੈ ਜੀ, ਅਤੇ ਇਹ ਸਾਡੇ ਚਾਚੇ ਦੇ ਪੋਤਰੇ ਦੇ ਮਤਲਬ ਕਿ ਬਾਹਰ ਜਾਣ ਦੀ ਖੁਸ਼ੀ ਵਿੱਚ ਅਤੇ ਉਸ ਦੇ ਨਾਂ 'ਤੇ ਇਹ ਭੇਲੀ ਵੰਡੀ ਗਈ ਹੈ ਅੱਜ। ਅਤੇ ਇੱਕ ਭੇਲੀ ਸਾਡੇ ਹੋਰ ਵੰਡੀ ਗਈ ਹੈ, ਉਹ ਵੀ ਸਾਡੇ ਚਾਚੇ ਦਾ ਮਤਲਬ ਕਿ ਪੋਤਰਾ ਹੈਗਾ। ਸਾਡੇ ਦੋ ਗਏ ਨੇ, ਮਤਲਬ ਕਿ ਉਹਨਾਂ ਦਾ ਵੀ ਗਿਆ ਅਤੇ ਉਹਨਾਂ ਦਾ ਵੀ, ਅਤੇ ਉਹਨਾਂ ਦੇ ਨਾਮ ਦੀ ਇਹ ਭੇਲੀ ਆ। ਆਓ ਜੀ, ਤੁਹਾਨੂੰ ਦਿਖਾਉਂਦੇ ਹਾਂ ਮੇਲਾ।
ਬਣਾ ਦੋ ਭਾਬੀ ਉਹਨਾਂ ਦੀ ਭਾਬੀ ਉਹਨਾਂ ਦੀ। ਮੇਰਾ ਵੀ ਹੋ ਗਿਆ।
ਬਣਾ ਦੇ, ਤੂੰ ਬਣਾ ਲਿਆ, ਉਧਰੋਂ ਬਣਾ ਲਿਆ।
ਤੁਸੀਂ ਬਣਾਓ, ਮੈਂ ਹੀ ਬਣਾਉਣੀ ਆ ਨਾ।
ਖਾਲਿਸਤਾਨ ਦੇ ਚੱਲਦੇ ਸੰਘਰਸ਼ ਵਿੱਚ ਸ਼ਹੀਦ ਹੋਏ ਹੋਏ ਸਿੰਘਾਂ ਪਰਥਾਏ ਔਰ ਸਿੰਘਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਪਰਥਾਏ ਕਵੀਸ਼ਰੀ ਦੇ ਮੋਹ ਦੀ ਕਤਾਰ ਦੇ ਲਿਖਾਰੀ ਅਤੇ ਗਾਇਕ ਬਲਦੇਵ ਸਿੰਘ ਦੀ ਬੇਟਾ ਨੇ ਸਿੰਘਾਂ ਦੀ ਸਿਫਤ ਵਿੱਚ ਚਾਰ ਲਾਈਨਾਂ ਲਿਖੀਆਂ ਹਨ। ਉਹਨਾਂ ਲਾਈਨਾਂ ਨੂੰ ਜਾਗੋ ਵਾਲਾ ਜਥਾ ਆਪ ਜੀ ਦੇ ਸਾਹਮਣੇ ਸਿੰਘਾਂ ਦੀ ਸਿਫਤ ਹੈ ਐਉਂ ਪੇਸ਼ ਕਰ ਰਿਹਾ ਹੈ। ਦਿਲ ਨੂੰ ਵੱਜ ਠੋਕਰ ਗਏ, ਬਲਦੀਆਂ ਲਾਟਾਂ ਉੱਠਣ ਝਰਨਾਟਾ, ਮੰਦਰ ਨੂੰ ਵੇਖ ਦਿਲਾਂ ਵਿੱਚ ਛੇਕ ਅਣਖੀਆਂ ਦੇ ਗੁੱਸੇ ਨਾਲ ਪੈ ਗਿਆ। ਤੱਕ ਤਖਤ ਅਕਾਲ ਦੀਆਂ ਕੰਧਾਂ ਸਭ ਛਣੀਆਂ ਬਾਰੀਆਂ ਪਾਣੀਆਂ ਉੱਠਣ ਝਰਨਾਟੇ, ਜਿਗਰ ਪਏ ਪਾਟੇ, ਸ਼ਹੀਦ ਸਿੰਘ।
ਹੋਏ ਤਖਤ ਵੀ ਢਹਿ ਗਿਆ। ਅਮਰੀਕ ਸੁਬੇਗ ਜਾਏ ਮਾਰ ਗਏ ਜਾਨਾ, ਬਣੇ ਨਿਸ਼ਾਨਾ ਛੱਡੀ ਨਹੀਂ ਗੁਰਜ, ਡਿੱਗੇ ਹੋਏ ਬੁਰਜ, ਹੌਸਲੇ ਉੱਚੇ ਅਗਨ ਵਿੱਚ ਸੜਦੇ।
ਹਾਂ, ਮੈਂ ਇਹਦੀ ਬਾਲਟੀ ਚ ਬਣਾਉਂਗੀ।
ਹੱਕ ਧਰਮ ਦੇ ਬਦਲੇ ਦੀ ਸੂਰਮੇ ਜਾਨ ਬਲੀ।
ਆਪਾਂ ਤਾਂ ਆਪਣੀ ਬੋਲਣੀ ਆ ਨਾ, ਮਤਲਬ ਕਿ ਬਣਾ ਜਿਹਦੀ ਮਰਜ਼ੀ।
ਲਾਣੇਦਾਰ ਚੁਣਦੇ ਆ, ਉਹ ਚੁਣਿਆ ਜਾਂਦਾ ਜਿਹਦੇ ਵੱਲ ਵੱਧ ਲੋਕ ਹੁੰਦੇ ਨੇ, ਬਹੁਮਤ ਹੁੰਦੀ ਆ। ਸਰਕਾਰਾਂ ਚੁਣਦੇ ਆ ਆਪਾਂ ਪੰਜ ਸਾਲ ਲਈ ਬਹੁਮਤ।
ਚਾਲੂ ਆ ਹੁਣ।
ਚਾਲੂ ਕਰੋ, ਰੈੱਡ ਤੋਂ।
ਸੱਚੇ ਪਾਤਸ਼ਾਹ।
ਸਤਿ ਸ਼੍ਰੀ ਅਕਾਲ।
ਠੀਕ ਹੋ?
ਹਾਂਜੀ। ਸੱਤ ਗੇੜੇ ਕੱਢੇ ਨੇ ਮੈਂ ਵੀ। ਪੰਜ,
ਇਹ ਸਾਰਾ ਆਪਣਾ ਦਿਖਾ ਇੱਥੋਂ ਉੱਪਰੋਂ ਖੜ ਕੇ ਵੀ ਸਾਰਾ ਥੱਲੇ ਤੱਕ ਸਾਰਾ ਨਾ, ਤੇ ਫਿਰ ਮੈਨੂੰ ਵੀਡੀਓ ਭੇਜੀ।
ਛੇ।
ਮਾੜੇ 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 ਬਣਾ ਦਿੰਦੀ ਆ ਸਾਰਿਆਂ ਦੀ। ਭੈਣੇ ਸਤਿ ਸ੍ਰੀ ਅਕਾਲ, ਭੈਣੇ ਸਤਿ ਸ੍ਰੀ ਅਕਾਲ। ਹੁਣ ਕਿਉਂ ਮਿਲਦੀ ਆ? ਮਿਲ ਵੀ ਲੈ ਮਾੜਾ ਨਾਲ ਲਾ ਕੇ।
ਮਾਣੋ ਜੀ ਚਾਲ ਕਰੀ ਕਮਾਲ ਸੱਤੇ ਤੇ ਸਿੰਘੇ। ਸ਼ੱਕ ਲਈ ਰਾਜਾ ਜੀ ਆਪਣੇ ਵਿੱਚ ਪਹੁੰਚ ਚੁੱਕੇ ਨੇ।
ਲਿਆ ਸਾਨੂੰ ਵੀ ਦੇ ਦਿਓ ਜੀ ਗੁੜ।
ਬੜੇ ਹੀ ਸਤਿਕਾਰਯੋਗ ਸ਼ਖਸੀਅਤ ਆ, ਮਿਲਵਰਤਨ ਵਾਲੇ ਲੋਕ ਨੇ ਉਹ।
ਲੈ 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 ਲੈ।
ਇੱਕ ਚੰਗੀ ਆਸ ਰੱਖਦੇ ਆ ਇਹੋ ਜਿਹੇ ਨੇਤਾਵਾਂ ਤੋਂ ਜੋ ਆਪਣੇ ਨਗਰ ਨੂੰ ਡਿਵੈਲਪਮੈਂਟ ਦੇ ਰਾਹ ਤੇ ਪਾਉਣ।
ਇੱਕ ਤਾਂ ਖਾਣ ਲੱਗ ਗਏ ਫਟਾਫਟ।
ਕਾਲੇ ਕੁੜਤੇ ਪਜਾਮੇ ਵਾਲਾ ਕੋਈ।
ਕੀ ਲਊਗਾ ਕਾਕਾ? ਲੈ ਲਓ, ਕੀ ਲੈਣਾ ਸੋਹਣੇ? ਕੀ ਚੀਜ਼ੀ ਲੈਣੀ ਆ? ਦੇਖੋ ਇੱਧਰ।
ਡੈਡੀ ਚੀਜ਼ਾਂ ਪਈਆਂ ਨੇ ਸਾਰੀਆਂ ਇਹਦੇ ਕੋਲ ਹੈਗੀਆਂ ਨੇ, ਸਲੇਟ ਵੀ ਹੈਗੀ ਆ, ਬੰਦੂਕਾਂ ਵੀ ਹੈਗੀਆਂ, ਗੁੱਡੀਆਂ ਵੀ ਆ ਵੀ ਹੈਗਾ ਵਾ ਦਰਵਾਜ਼ੇ ਵਾਲਾ ਤੋਤਾ ਵੀ ਹੈਗਾ।
ਲਓ ਜੀ, ਅਸੀਂ ਹੋਏ ਆ ਜੀ ਇਕੱਠੇ।
ਕੁਲਚੇ ਖਾ ਕੇ ਲਫਾਫਾ ਤੇ ਇੱਥੇ ਪਿਆ ਵਾ, ਦੇ ਦਿੰਦੀ ਆ।
ਲੈ ਸਾਡੇ ਭੈਣ ਕਹਿੰਦੀ ਮੈਂ ਛੇਤੀ ਖਾ ਲੂੰ।
ਹਾਂ ਠੀਕ ਆ ਭੈਣੇ।
ਤੁਸੀਂ ਕਦੋਂ ਆਏ ਸੀ? ਅੱਛਾ। ਅੱਛਾ, ਦੂਜੀ ਭੈਣ ਨਹੀਂ ਆਈ?
ਚੱਲ ਚੱਲ ਆਉਣਾ।
ਹਾਂ, ਸਹੀ ਗੱਲ।
ਖਾਲਿਸਤਾਨ ਦੇ ਜਲਦੇ ਸੰਘਰਸ਼ ਵਿੱਚ ਸ਼ਹੀਦ ਹੋਏ ਹੋਏ ਸਿੰਘਾਂ ਪਰਥਾਏ ਔਰ ਸਿੰਘਾਂ ਦੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਪਰਥਾਏ ਕਵੀਸ਼ਰੀ ਦੇ ਮੋਹ ਦੀ ਕਤਾਰ ਦੇ।
ਹਾਂਜੀ, ਅਸੀਂ ਨੇ ਮੇਲਾ ਲਿਆ ਜੀ ਦੇਖ ਤੇ ਮਿੱਟੀ ਲਈ ਬਾਬਾ ਜੋਗੀ ਪੀਰ ਦੀ ਕੱਢ, ਤੇ ਹੁਣ ਅਸੀਂ ਚੱਲੇ ਹਾਂ ਜੀ ਘਰ। ਗਰਮ ਗਰਮ ਅਸੀਂ ਨੇ ਜਲੇਬੀਆਂ ਲੈ ਲਈਆਂ ਤੇ ਗਰਮ ਗਰਮ ਲੈ ਲਏ ਪਕੌੜੇ, ਤੇ ਨਾਲੇ ਅਸੀਂ ਨੇ ਲੈ ਲਏ ਜੀ ਭੰਡਾਰੇ ਵਿੱਚੋਂ ਚਾਵਲ। ਚਾਵਲ ਬਹੁਤ ਵਧੀਆ ਬਣਦੇ ਨੇ ਇੱਥੇ, ਤੇ ਕਾਜੂ ਬਦਾਮ ਬਹੁਤ ਕੁਛ ਪਾ ਕੇ ਸਮਾਨ ਬਹੁਤ ਵਧੀਆ ਚਾਵਲ ਬਣਾਉਂਦੇ ਨੇ। ਤੇ ਹੁਣ ਚੱਲੇ ਹਾਂ ਜੀ ਅਸੀਂ ਘਰ। ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਚੈਨਲ ਨੂੰ ਲਾਇਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ। ਤੁਹਾਡੀ ਬਹੁਤ ਬਹੁਤ ਮਿਹਰਬਾਨੀ ਜੀ। ਜਿਉਂਦੇ ਵਸਦੇ ਰਹੋ, ਸਦਾ ਖੁਸ਼ ਰਹੋ, ਆਬਾਦ ਰਹੋ, ਜਿੰਦਾਬਾਦ ਰਹੋ। ਚੈਨਲ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ ਜੀ ਤੇ ਸਾਡੀ ਸਾਰੀ ਵੀਡੀਓ ਜ਼ਰੂਰ ਦੇਖਣੀ ਜੀ। ਸਾਡੇ ਪਿੰਡ ਦਾ ਮੇਲਾ ਦੇਖੋ ਜੀ ਫਿਰ ਸਾਰੀ ਪੂਰੀ ਵੀਡੀਓ।